ਦੋਸਤੋ, ਚੀਮਾ ਬਾਈ ਦੀ ਐਲਬਮ ਯੰਗ ਗੋਟ ਆਪਣੇ Spotify ਦੇ ਉੱਤੇ ਸੌ ਮਿਲੀਅਨ ਕ੍ਰਾਸ ਕਰ ਚੁੱਕੀ ਹੈ ਤੇ ਯੰਗ ਗੋਟ ਐਲਬਮ ਚੀਮਾ ਬਾਈ ਦੀ ਹੁਣ ਤੱਕ ਸੁਪਰ ਡੁਪਰ ਹਿੱਟ ਰਹੀ ਹੈ। ਤਾਂ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤਾਂ ਦੋਸਤੋ, ਸਿੱਧੂ ਮੂਸੇਵਾਲੇ ਦੇ ਫੈਨਸ ਦੇ ਮਨਾਂ ਵਿੱਚ ਜ਼ਿਆਦਾਤਰ ਇੱਕ ਹੀ ਸਵਾਲ ਚੱਲਦਾ ਰਹਿੰਦਾ ਹੈ ਕਿ ਸਿੱਧੂ ਮੂਸੇਵਾਲੇ ਦਾ ਅਗਲਾ ਗਾਣਾ ਕਦੋਂ ਰਿਲੀਜ਼ ਹੋਵੇਗਾ। ਅਤੇ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੱਲੋਂ ਕੁਝ ਹਿੰਟ ਦਿੱਤੇ ਗਏ ਨੇ ਉਹਨਾਂ ਦੇ ਅਗਲੇ ਆਉਣ ਵਾਲੇ ਪ੍ਰੋਜੈਕਟਾਂ ਬਾਰੇ। ਤਾਂ ਦੋਸਤੋ, ਹੁਣ ਜਿਵੇਂ ਕਿ ਤੁਹਾਨੂੰ ਪਤਾ ਕਿ ਸਿੱਧੂ ਮੂਸੇਵਾਲੇ ਦੇ ਹਲੇ ਬਹੁਤ ਸਾਰੇ ਗੀਤ ਬਾਕੀ ਨੇ, ਜਿਨ੍ਹਾਂ ਦੇ ਵਿੱਚ ਵੱਡੀਆਂ ਕੋਲੈਬੋਰੇਸ਼ਨਾਂ ਵੀ ਨੇ ਡਰੇਕ ਜਾਂ ਹੋਰ ਵੱਡੇ ਹਾਲੀਵੁੱਡ ਦੇ ਸਿੰਗਰਾਂ ਦੇ ਨਾਲ। ਉਹਨਾਂ ਵਿੱਚੋਂ ਵੱਡਾ ਗੀਤ ਹੈ ਰੀਬਰਥ, ਜੋ ਕਿ ਸਿੱਧੂ ਮੂਸੇਵਾਲਾ ਅਤੇ ਫੀਚਰਿੰਗ ਹੈ ਬਰਨਾ ਬੁਆਏ ਦੀ, ਜੋ ਕਿ ਬਰਨਾ ਬੁਆਏ ਹਾਲੀਵੁੱਡ ਦਾ ਬਹੁਤ ਵੱਡਾ ਰੈਪਰ ਹੈ ਅਤੇ ਤੁਸੀਂ ਉਹਦੇ ਸੋਸ਼ਲ ਮੀਡੀਆ ਦੇ ਉੱਤੇ ਦੇਖ ਸਕਦੇ ਹੋ, ਸਤਾਰਾਂ ਅਠਾਰਾਂ ਮਿਲੀਅਨ ਫਾਲੋਅਰ ਨੇ ਇੰਸਟਾਗ੍ਰਾਮ ਦੇ ਉੱਤੇ। ਅਤੇ ਬਰਨਾ ਬੁਆਏ ਹਾਲੀਵੁੱਡ ਦਾ ਐਡਾ ਵੱਡਾ ਰੈਪਰ ਹੋ ਕੇ ਸਿੱਧੂ ਮੂਸੇਵਾਲੇ ਨੂੰ ਆਪਣਾ ਆਈਡਲ ਮੰਨਦਾ ਹੈ। ਅਤੇ ਹੁਣ ਇੱਕ ਸਿੱਧੂ ਮੂਸੇਵਾਲੇ ਦੇ ਫੈਨ ਪੇਜ ਵੱਲੋਂ ਇੱਕ ਸਕਰੀਨਸ਼ਾਟ ਸਾਂਝਾ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸਰਦਾਰ ਬਲਕੌਰ ਸਿੰਘ ਦਾ ਇੱਕ ਮੈਸੇਜ ਹੈ ਅਤੇ ਮੈਸੇਜ ਦੇ ਵਿੱਚ ਲਿਖਿਆ ਹੈ ਕਿ ਪੰਦਰਾਂ ਮਈ ਨੂੰ ਰੀਬਰਥ Song release ਕੀਤਾ ਜਾਣਾ ਹੈ। ਅਤੇ ਦੋਸਤੋ, ਹੁਣ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਮਈ ਨੂੰ ਸਪੈਸ਼ਲ ਕੀ ਹੁੰਦਾ ਹੈ। ਤਾਂ ਦੋਸਤੋ, ਪੰਦਰਾਂ ਮਈ ਨੂੰ ਮਾਤਾ ਚਰਨ ਕੌਰ ਦਾ ਜਨਮ ਦਿਨ ਹੁੰਦਾ ਹੈ ਅਤੇ ਸਿੱਧੂ ਮੂਸੇਵਾਲੇ ਦੇ ਵੱਲੋਂ ਆਏ ਸਾਲ ਮਾਤਾ ਚਰਨ ਕੌਰ ਦੇ ਜਨਮ ਦਿਨ ਤੇ ਕੋਈ ਨਾ ਕੋਈ Song release ਕੀਤਾ ਜਾਂਦਾ ਰਿਹਾ ਹੈ। ਜਿਵੇਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਿੱਧੂ ਮੂਸੇਵਾਲੇ ਵੱਲੋਂ ਦਾ ਲਾਸਟ ਰਾਈਡ Song release ਕੀਤਾ ਗਿਆ ਸੀ ਅਤੇ ਦੋ ਹਜ਼ਾਰ ਇੱਕੀ ਦੇ ਵਿੱਚ ਡੀਅਰ ਮਾਮਾ Song release ਕੀਤਾ ਗਿਆ ਸੀ ਮਾਤਾ ਚਰਨ ਕੌਰ ਦੇ ਜਨਮ ਦਿਨ ਤੇ। ਤਾਂ ਦੋਸਤੋ, ਜੋ ਸਿੱਧੂ ਫੈਨਜ਼ ਵੱਲੋਂ ਇਹ ਸਕਰੀਨਸ਼ਾਟ ਸਾਂਝਾ ਕੀਤਾ ਜਾ ਰਿਹਾ ਹੈ ਸਰਦਾਰ ਬਲਕੌਰ ਸਿੰਘ ਦਾ, ਜਿਸ ਵਿੱਚ ਕਹਿਣਾ ਹੈ ਕਿ ਪੰਦਰਾਂ ਮਈ ਨੂੰ Song release ਕੀਤਾ ਜਾਵੇਗਾ। ਤਾਂ ਦੋਸਤੋ, ਹੋ ਸਕਦਾ ਇਸ ਵਾਰ ਮਾਤਾ ਚਰਨ ਕੌਰ ਦੇ ਜਨਮ ਦਿਨ ਮੌਕੇ ਕੋਈ ਗੀਤ ਰਿਲੀਜ਼ ਕੀਤਾ ਜਾਵੇ। ਅਤੇ ਜੇਕਰ ਦੋਸਤੋ ਰੀਬਰਥ Song release ਕੀਤਾ ਜਾਂਦਾ ਹੈ ਤਾਂ ਹਾਲੀਵੁੱਡ ਦੇ ਲੈਵਲ ਦਾ ਗੀਤ ਹੋਵੇਗਾ ਅਤੇ ਜਿਸ ਦੇ ਵਿੱਚ ਬਰਨਾ ਬੁਆਏ ਵੀ ਹੋਵੇਗਾ ਅਤੇ ਇਹ ਗੀਤ ਬਹੁਤ ਵੱਡੇ ਰਿਕਾਰਡ ਤੋੜੇਗਾ ਤੇ ਬਣਾਏਗਾ। ਅਤੇ ਸਿੱਧੂ ਮੂਸੇਵਾਲੇ ਦੀ ਫੈਮਿਲੀ ਅਤੇ ਮੈਨੇਜਮੈਂਟ ਨੂੰ ਵੀ ਚਾਹੀਦਾ ਹੈ ਕਿ ਕੋਈ ਵੱਡਾ ਗੀਤ ਰਿਲੀਜ਼ ਕੀਤਾ ਜਾਵੇ, ਤਾਂ ਜੋ ਸਿੱਧੂ ਮੂਸੇਵਾਲੇ ਦੇ ਫੋਲੋਅਰ ਅਤੇ ਉਸ ਦੀ ਚੜ੍ਹਾਈ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋ ਸਕੇ ਅਤੇ ਇਸ Song ਨੂੰ ਸਾਰੇ ਹਾਲੀਵੁੱਡ ਦੇ ਆਰਟਿਸਟ ਵੀ ਦੇਖਣਗੇ, ਕਿਉਂਕਿ ਬਰਨਾ ਬੁਆਏ ਇੱਕ ਬਹੁਤ ਵੱਡਾ ਨਾਮ ਹੈ ਹਾਲੀਵੁੱਡ ਦੇ ਵਿੱਚ ਅਤੇ ਇਸ ਗੀਤ ਦੇ ਰਿਲੀਜ਼ ਹੋਣ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਚੜ੍ਹਾਈ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋਵੇਗਾ। ਸੋ ਦੋਸਤੋ, ਮੇਰੇ ਅਨੁਸਾਰ ਸਿੱਧੂ ਮੂਸੇਵਾਲੇ ਦੀ ਫੈਮਿਲੀ ਅਤੇ ਮੈਨੇਜਮੈਂਟ ਨੂੰ ਰੀਬਰਥ Song release ਕਰਨਾ ਚਾਹੀਦਾ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਵਿੱਚ ਜਸਟਿਸ ਫੋਰ ਸਿੱਧੂ ਮੂਸੇਵਾਲਾ ਲਿਖਣਾ ਨਾ ਭੁੱਲਿਓ। ਅਤੇ ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਪੱਕੇ ਫੈਨ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸਿੱਧੂ ਮੂਸੇਵਾਲੇ ਦੇ ਨਵੇਂ Song ਦੀਆਂ ਅਪਡੇਟਸ ਤੁਹਾਨੂੰ ਇੱਥੇ ਮਿਲਣਗੀਆਂ। ਧੰਨਵਾਦ।